ਸੱਠ ਪਚਵੰਜਾ Farmtrac ਸੱਠ ਪਚਵੰਜਾ। ਤੁਸੀਂ ਆਪਣੇ ਪੇਜ ਤੇ ਏਜੰਸੀ ਦੇ review ਤਾਂ ਬਹੁਤ ਦੇਖ ਲਏ ਹੋਣੇ ਆ। ਅੱਜ ਆਪਣੇ ਨਾਲ ਮੇਰਾ ਹੈਗਾ ਛੋਟਾ ਵੀਰ ਜਸ਼ਨ, ਤੇ ਵੀਰ ਨੇ ਨਵਾਂ ਟਰੈਕਟਰ ਲਿਆ Farmtrac ਸੱਠ ਪਚਵੰਜਾ C R D। ਤੇ ਆਪਾਂ ਵੀਰ ਤੋਂ ਰੇਟ ਤੋਂ ਲੈ ਕੇ ਜੋ ਵੀ ਜਾਣਕਾਰੀਆਂ, ਸਾਰਾ ਕੁਝ ਜੋ ਵੀ ਨਾਲ ਮਿਲਿਆ ਸਾਰਾ ਕੁਝ। ਇੱਕ ਆਪਾਂ ਜੋ ਸਵਿਚ ਦਾ ਪ੍ਰੈਕਟੀਕਲ ਵੀ ਕਰਨਾ, Farmtrac ਵਾਲੇ ਦੱਸਦੇ ਆ ਨਾ ਵੀ ਇਹਦੇ ਉੱਪਰ ਇੱਕ ਬੰਦਾ ਬਿਠਾਇਆ ਵੀ ਉਹ ਬੋਲੇਗਾ ਸਾਰਾ ਕੁਝ।
ਬਿਲਕੁਲ ਜੀ।
ਤੇ ਆਪਾਂ ਆਜੋ ਮਿਲਦੇ ਆ ਵੀਰੇ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਰਾ ਜੀ, ਤੁਸੀਂ ਦੱਸੋ?
ਠੀਕ ਠਾਕ ਜੀ?
ਚੜ੍ਹਦੀ ਕਲਾ, ਤੁਸੀਂ ਦੱਸੋ?
ਚੜ੍ਹਦੀ ਕਲਾ ਹੀ ਚਾਹੀਦੀ। ਇਹ ਵੀਰੇ ਕਿੰਨੇ ਦਿਨ ਹੋ ਗਏ ਇਹਨੂੰ ਲਿਆਂਦੇ ਨੂੰ?
ਹਾਲੇ ਬਈ ਹੋਏ ਆ ਚਾਰ ਕੁ ਦਿਨ।
ਚਾਰ ਦਿਨ।
ਹਾਂਜੀ।
ਤੇ ਇਹਦੇ ਨਾਲ ਕੁਛ ਵਾਹਿਆ ਬੀਜਿਆ ਜਾਂ ਨਹੀਂ?
ਨਹੀਂ ਨਹੀਂ, ਹਾਲੇ ਨਹੀਂ, ਹਾਲੇ ਤਾਂ ਪਨੀਰੀ ਵਾਲਾ ਥਾਂ ਵਾਹ ਕੇ ਪਨੀਰੀ ਬੀਜੀ ਆ ਜੀ ਗੱਲੀ।
ਪਨੀਰੀ। ਤੇ ਕੀੜਾ ਕੱਢਿਆ ਕਿ ਨਹੀਂ ਜ਼ੋਰ ਲਵਾਉਣ ਵਾਲਾ?
ਹਾਂਜੀ। ਨਹੀਂ ਨਹੀਂ, ਕੀੜਾ ਨਹੀਂ ਹਾਲੇ ਕੱਢਿਆ, ਕੀੜਾ ਕੱਢਣਾ ਆ ਹਾਲੇ।
ਹਾਲੇ ਨਹੀਂ ਕੱਢਿਆ। ਅੱਛਾ, ਕੱਢਿਆ ਕਾਹਤੋਂ ਨਹੀਂ ਇੰਨੀ ਕੁ ਜਗ੍ਹਾ 'ਚ?
ਕੱਢਿਆ ਵੀ ਉਹੀ ਪਹਿਲਾਂ ਸੀਗਾ ਪੁਰਾਣਾ ਟਰੈਕਟਰ ਕਹਿ ਲਓ, ਛੋਟਾ ਸੀਗਾ ਤੇ ਉਹਦੇ ਸੀਗੇ ਗਿਆਰਾਂ ਹਲ, ਤੇ ਹੁਣ ਫਿਰ ਮੈਂ ਕਿਹਾ ਕੀੜਾ ਚੰਗੀ ਤਰ੍ਹਾਂ ਕੱਢਾਂਗੇ, ਤੇਰਾਂ ਹਲ ਦਿੱਤੇ ਬੰਨੇ ਘੱਟੋ ਘੱਟ ਤਿੰਨ ਕੁਆਂਟਲ।
ਅੱਛਾ, ਓਕੇ, ਠੀਕ ਆ।
ਫਿਰ ਮੈਂ ਕਿਹਾ ਚਲੋ ਇਹਦਾ ਵੀ ਜ਼ੋਰ ਪਰਖਿਆ ਜਾਊਗਾ।
ਜ਼ੋਰ ਪਰਖਿਆ ਜਾਊ, ਨਹੀਂ ਤੇਰੇ ਚੋਬਰ ਦਾ ਹੈ, ਪਰਖਾਂਗੇ ਫਿਰ।
ਹਾਂ ਬਿਲਕੁਲ ਜੀ।
ਤੇ ਇਹ ਮਤਲਬ ਹਾਲ ਕਿੱਥੇ ਬਣੇ ਤੇ ਆਪਣੇ ਤਲਵੰਡੀ ਕਿ ਕਿੱਥੇ?
ਤਲਵੰਡੀ ਭਾਈ ਜੀ।
ਤਲਵੰਡੀ। ਇੱਥੋਂ ਫਿਰੋਜ਼ਪੁਰ ਏਰੀਏ ਦੇ ਜਿੰਨੇ ਵੀ ਇੰਪਲੀਮੈਂਟ ਬਣਦੇ ਉਹ ਤਲਵੰਡੀ ਭਾਈ ਹਨ।
ਹਾਂਜੀ, ਤਲਵੰਡੀ ਭਾਈ ਬਣਦੇ ਆ ਜੀ। ਕਈ ਪਾਸੇ ਏਰੀਆ ਤੋਂ ਵੀ, ਮਾਝਾ ਏਰੀਆ ਵੀ ਬਹੁਤ ਆਉਂਦਾ ਤਲਵੰਡੀ।
ਹਾਂ, ਤੇ ਵੀਰੇ ਇਹਦਾ ਤੂੰ ਸਭ ਤੋਂ ਪਹਿਲਾਂ ਤਾਂ ਆਪਾਂ ਰੇਟ ਹੀ ਦੱਸੀਏ ਵੀ ਆਪਾਂ ਨੂੰ ਕਾਪੀ ਤੋਂ ਬਿਨਾਂ ਜਾਂ ਕਾਪੀ ਸਣੇ ਆਪਾਂ ਨੂੰ ਕਿੰਨੇ ਦਾ ਪੈ ਗਿਆ?
ਬਿਲਕੁਲ। ਕਾਪੀ, ਇੰਸ਼ੋਰੈਂਸ ਸਾਰਾ ਕੁਝ ਪਾ ਕੇ ਸਾਢੇ ਨੌ ਲੱਖ ਦਾ ਜੀ।
ਹੂੰ, ਸਾਢੇ ਨੌ ਲੱਖ ਦਾ ਕਾਪੀ ਇੰਸ਼ੋਰੈਂਸ ਪਾ ਕੇ।
ਹਾਂਜੀ। ਇੰਸ਼ੋਰੈਂਸ ਸਾਰਾ ਕੁਝ ਪਾ ਕੇ। ਹਾਂਜੀ।
ਰੇਟ ਵਾਲਾ ਕੰਮ ਚੱਕਿਆ ਗਿਆ। ਮੇਰੇ ਵੀਰ ਨਾ ਬਹੁਤ ਕਹਿੰਦੇ ਹੁੰਦੇ ਰੇਟ ਰੇਟ ਰੇਟ।
ਹਾਂਜੀ।
ਅੱਜ ਆਪਾਂ ਰੇਟ ਵਾਲਾ ਕੀੜਾ ਵੀ ਕੱਢਤਾ, ਛੱਡਣਾ ਨਹੀਂ ਅੱਜ ਆਪਾਂ ਕੋਈ ਸ਼ੰਕਾ।
ਹਾਂ।
ਜਿਹੜੇ ਕੋ ਆਪਣੇ ਮਨਾਂ 'ਚ ਸ਼ੰਕੇ ਆ ਨਾ, ਉਹ ਰਹਿਣ ਨਹੀਂ ਦੇਣੇ ਆਪਾਂ।
ਹੂੰ।
ਹੁਣ ਆਪਣਾ ਹਲੇ ਵਾਹ ਕੇ ਵਾਹੁਣ ਵਾਲੀ ਵੀਡੀਓ ਵੀ ਆਪਾਂ ਤੁਹਾਡੇ ਕੋਲੇ ਲੈ ਆਉਣੀ, ਜਿਹੜਾ ਆਪਣਾ ਵੀਰ ਨੇ ਕੀੜਾ ਕੱਢਣਾ ਆਪਾਂ ਵੀ ਕੱਢਣਾ। ਇਹ ਵੀਰ ਮੇਰਾ ਛੋਟਾ ਭਾਈ ਹੀ ਆ। ਜਿੱਦੇ ਆਪਾਂ ਤੁਸੀਂ ਕਹੋਗੇ ਨਾ ਕਮੈਂਟ ਕਰਕੇ ਦੱਸ ਦਿਓ, ਤੇਰਾਂ ਹਾਲਾਂ ਤੇ ਵੀ ਆਪਾਂ ਉਹ ਕੀੜਾ ਵੀ ਆਪਾਂ ਕੱਢ ਦੇਣਾ।
ਹਾਂ ਬਿਲਕੁਲ ਜੀ।
ਰੇਟ ਤਾਂ ਇਹਦਾ ਫਾਈਨਲ ਹੋ ਗਿਆ। ਤੇ ਹੁਣ ਮੈਨੂੰ ਇਹ ਦੱਸ ਵੀ ਇਹ Farmtrac ਹੀ ਕਿਉਂ ਦਿਮਾਗ 'ਚ ਆਇਆ, ਹੋਰ ਕੋਈ ਟਰੈਕਟਰ ਕਿਉਂ ਨਹੀਂ ਆਇਆ?
ਹਾਂਜੀ। Farmtrac ਤਾਂ ਕਰਕੇ ਆਇਆ ਬਾਈ ਵੀ ਸਾਰੇ ਏਜੰਸੀਆਂ ਜਾ ਕੇ ਦੇਖਿਆ ਤੇ ਇਹਦੇ ਮਤਲਬ ਫੰਕਸ਼ਨ ਸਾਰੇ ਜਦੋਂ ਪੁੱਛੇ, ਫਿਰ ਪਤਾ ਲੱਗਾ ਵੀ ਇਹ ਇੱਕ ਟਰੈਕਟਰ ਨਹੀਂ, ਇਹ ਤਿੰਨ ਟਰੈਕਟਰ ਆ ਜਿਹੜਾ ਇਹਨੂੰ ਮੋੜ ਲੱਗਾ ਉੱਤੇ।
ਹੂੰ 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 ਅੱਛਾ, ਓਕੇ,
ਉਹਦੇ ਤੋਂ ਇਹ ਪੰਜਾਹ ਹੋ ਜਾਂਦਾ, ਪਚਵੰਜਾ ਹੋ ਜਾਂਦਾ, ਸੱਠ ਹੋ ਜਾਂਦਾ, ਵੀ ਇਹਨੂੰ ਮੋੜ ਲੱਗਾ ਹੋਇਆ, ਵੀ ਕੰਮ ਦੇ ਹਿਸਾਬ ਤੇ ਇਹਦੀ ਪਾਵਰ ਵਰਤ ਲਓ।
ਠੀਕ ਆ, ਓਕੇ,
ਇੱਕ ਤਾਂ ਤਾਂ ਮਨ ਬਣ ਗਿਆ।
ਠੀਕ ਆ।
ਫਿਰ ਬਾਕੀ ਟਰੈਕਟਰਾਂ ਨਾਲੋਂ ਉਹਨੇ ਬਾਕੀ ਟਰੈਕਟਰਾਂ ਦੇ ਘੱਟ ਰੇਟ ਨਾਲੋਂ ਇਹਦੀ ਐਚ ਪੀ ਆ ਗਈ ਆਪਣੇ ਕੋਲ ਵੱਧ,
ਹੂੰ, ਵੀ ਪੈਸੇ ਘੱਟ ਤੇ ਐਚ ਪੀ ਜ਼ਿਆਦੀ।
ਐਚ ਪੀ ਜ਼ਿਆਦੀ ਆ ਗਈ। ਬਾ ਹਾਂ ਹਾਂਜੀ, ਇਹ ਸੱਠ ਐਚ ਪੀ ਆ।
ਇਹ ਸੱਠ ਐਚ ਪੀ ਆ।
ਬਾਕੀ ਤਾਂ ਆਪਾਂ ਨੂੰ ਪਤਾ ਹੀ ਹੈ, ਕੋਈ ਸੱਠ, ਕੋਈ ਪੰਜਾਹ ਆਉਂਦਾ ਆ, ਕੋਈ ਪਚਵੰਜਾ ਆਉਂਦਾ ਆ।
ਹੂੰ, ਨਹੀਂ ਇਹਦੀ ਕਾਪੀ ਤੇ ਸੱਠ ਹੀ ਲਿਖ ਕੇ ਦੇਣਗੇ।
ਇਹ ਸੱਠ ਐਚ ਪੀ ਆ ਜੀ, ਕਾਪੀ ਤੇ ਵੀ ਸੱਠ ਆ ਜੀ।
ਠੀਕ ਆ। ਤੇ ਰੇਟ ਕਹਿਣ ਦਾ ਮਤਲਬ ਸੱਠ ਐਚ ਪੀ ਦੀ ਕੈਟਾਗਰੀ 'ਚ ਸਭ ਤੋਂ ਸਸਤਾ ਸਸਤਾ ਟਰੈਕਟਰ ਇਹ ਆ।
ਹਾਂਜੀ, ਵੀ ਸਭ ਤੋਂ ਘੱਟ। ਹਾਂਜੀ।
ਬਾਕੀ ਬ੍ਰਾਂਡ ਵੀ ਆ, ਕੋਈ ਮਾੜਾ ਤੜਾ ਐ ਤਾਂ ਹੈ ਨਹੀਂ ਵੀ।
ਬਿਲਕੁਲ ਜੀ। ਹਾਂ, ਵੀ ਬਾਕੀ ਸਾਰੇ ਟਰੈਕਟਰ ਆਪਦੀ ਆਪਦੀ ਥਾਂ ਆ, ਬਸ ਵੀ ਇਹਦੇ 'ਚ ਜਿਹੜੇ ਮੋਡ ਫੰਕਸ਼ਨ ਪਾਤੇ ਆ ਨਾ, ਉਹਦੇ ਕਰਕੇ ਫਿਰ ਆਪਾਂ ਜ਼ਿਆਦਾ ਇਹਦੇ ਵੱਲ ਹੋ ਗਏ ਜੀ।
ਹੂੰ ਹੂੰ ਵੀ ਸਸਤਾ ਕਹਿਣ ਦਾ ਮਤਲਬ ਰੇਟ ਦਾ ਸਿਸਟਮ ਵੀ ਜਿਵੇਂ ਹੁਣ ਆਪਾਂ ਕਾਰ ਹੀ ਲੈਨੇ ਤੇ ਆਪਾਂ ਲਾ ਲਈਏ, ਆਜੋ ਆਪਾਂ ਇਧਰੋਂ ਵਿਖਾ ਦਈਏ ਵੀਰਾਂ ਨੂੰ ਵੀ ਕਾਰ ਹੀ ਲੈ ਲਈਏ ਵੀ ਉਹਦੇ 'ਚ ਆਪਾਂ ਫੰਕਸ਼ਨ ਦੇਖਦੇ ਆ ਤੇ ਪੈਸੇ ਦੇਖਦੇ ਹੁੰਦੇ ਆ, ਉਸ ਅਕੋਰਡਿੰਗ ਵੀ ਓਕੇ ਆ।
ਹਾਂ। ਹਾਂਜੀ। ਹਾਂ, ਬਿਲਕੁਲ ਜੀ।
ਬਾਕੀ ਟਰੈਕਟਰ ਸੋਲਿਡ ਆ, ਸ਼ੁਰੂ ਤੋਂ ਆਪਣੇ ਪਿਓ ਦਾਦੇ ਫਾਰਮ ਟਰੈਕ ਵਰਤਦੇ ਆਏ, ਇਹ 'ਚ ਤਾਂ ਕੋਈ ਸ਼ੱਕ ਨਹੀਂ ਨਾ ਵੀ ਫਾਰਮ ਟਰੈਕ ਤੇ ਆਪਾਂ ਕੋਈ ਸ਼ੱਕ ਕਰ ਲਈਏ, ਉਹ ਤਾਂ ਹੋਣਾ ਨਹੀਂ।
ਹਾਂ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਹਾਂ ਹਾਂ।
ਹੁਣ ਆਪਾਂ ਨਾ ਇਹਦਾ ਆਹ ਕੀੜਾ ਕੱਢਣਾ ਅੱਜ, ਇਹ ਚੱਕ ਸ਼ੋ। ਮੇਰੇ ਵੀਰ ਨਾ ਬੜੇ ਲਾਮੇ ਦਿੰਦੇ ਹੁੰਦੇ ਆ ਵੀ ਤੂੰ ਤਾਰੀਫਾਂ ਕਰਦਾ ਤਾਰੀਫਾਂ, ਇਹ ਸਾਰਾ ਕੁਝ ਆਪਾਂ ਤੁਹਾਡੇ ਸਾਹਮਣੇ ਕਰਨਾ। ਇਹ ਨਾ ਆਪਾਂ ਬੜੀਆਂ ਵੀਡੀਓ ਬਣਾਈਆਂ ਵੀ ਆਹ ਇਹਨਾਂ ਬੰਦਾ ਨਾਲ ਭੇਜਾ ਤੇ ਬੋਲਦਾ, ਇਹ ਬੋਲਦਾ ਵੇਖੀਏ ਨੱਪ ਕੇ।
ਹਾਂਜੀ, ਬਿਲਕੁਲ ਬੋਲਦਾ ਜੀ। ਵੀ ਜੇ ਆਪਣੀ ਗੱਲ ਇੱਥੇ ਸਹੀ ਨਾ ਹੋਈ ਨਾ ਇਹਨਾਂ ਨਾਲ, ਜਿਹੜਾ ਆਪਾਂ ਮੇਰਾ ਨੰਬਰ ਰਜਿਸਟਰਡ ਦਿੱਤਾ ਮੇਰਾ ਜਾਂ ਬਾਪੂ ਦਾ ਕੋਈ ਵੀ, ਉਹਦੇ ਤੇ ਕਾਲ ਆ ਜੂਗੀ ਵੀ ਤੁਹਾਡੀ ਕਾਲ ਆਈ ਆ, ਵੀ ਕੀ ਦਿੱਕਤ ਆ, ਕੀ ਸਮੱਸਿਆ, ਉਹਦੇ ਬਾਰੇ ਦੱਸੋ।
ਹਾਂ ਹਾਂ ਆਈ ਆ, ਆਪਾਂ ਲਾਈਵ ਹੀ ਸਾਰਾ ਕੁਝ ਦਿਖਾਉਣਾ ਆਪਾਂ। ਇਹਨੂੰ ਨੱਪੀ ਰੱਖੀਏ।
ਸੋਚ ਵੇਖੋ ਲੱਗਾ।
ਅੱਛਾ ਸੁੱਚ ਲਾਉਣੀ ਆ, ਓਕੇ। ਸਵਿੱਚ ਲਾ ਕੇ ਤੇ
ਹਾਂਜੀ
ਬੋਲਿਆ ਨਹੀਂ ਕੁਛ, ਫਿਰ ਨੱਪ ਕੇ ਦੇਖੀਏ, ਨੱਪੀ ਰੱਖਣਾ ਕੁਛ ਟਾਈਮ ਕੇ।
ਹਾਂਜੀ ਹਾਂਜੀ। ਨੱਪੀ ਰੱਖੋ।
ਹਾਂ ਬੋਲਿਆ। ਹੈਲੋ,
नमस्कार, टेक्निकल सपोर्ट सेंटर से रोहित बात कर रहा हूँ।
हाँ जी सर।
आपके द्वारा ट्रैक्टर में लगाया गया के डिवाइस पेश किया गया, बताएं मैं आपकी क्या सहायता कर सकता हूँ?
सर हम ना खेत में खड़े हैं,
जी
हमने ना साठ पचपन हमने ट्रैक्टर लिया फार्म ट्रैक नया,
जी
ते सर इसके मगर ना आठ फुटा रोटावेटर है।
जी सर, कोई समस्या है ट्रैक्टर में?
नहीं नहीं यही तो मैं जानना चाह रहा था सर, हम किस गियर में इसको चलाएं?
क्या चलाना चाहते हैं सर आप?
सर रोटावेटर।
फार्म ट्रैक साठ पचपन है आपका ट्रैक्टर, पावर मैक्स
हाँ जी, पावर मैक्स
फार्म ट्रैक साठ पचपन पावर मैक्स।
साठ पचपन। हाँ जी सर,
जी, आप लाइन पर बनी हुई है सर, आपकी जानकारी को चेक कर दिया जा रहा है।
ठीक है सर, आठ फुटा रोटावेटर।
रोटावेटर चलाना चाहते हैं आप?
हाँ जी सर।
रोटावेटर चलाना चाहते हैं आप?
हाँ जी सर, आठ फुटा रोटावेटर है।
आठ फुट का रोटावेटर है आपका। आप जो सर रोटावेटर को चलाइए लो के सेकंड गियर पे।
हाँ जी, सेकंड लो में।
जी, अठारह सौ से उन्नीस सौ आर पी एम के बीच में।
ठीक है सर। सर इसके पी टी ओ की क्या स्पीड रहती है?
सर पी टी ओ की स्पीड जो होगी पाँच सौ चालीस रोटेशन होगा सर।
पाँच सौ चालीस।
जी
सर तीसरा लो भी लगा सकते हैं कि नहीं?
आप तीसरे लो में चलाना चाहते हैं रोटावेटर को?
हाँ जी सर।
सर आप चला सकते हैं, लेकिन जो इसमें जो है सर आपकी डीजल की खपत ज़्यादा हो सकती है।
ठीक है सर। सर अभी ये दूसरे लो में एक एकड़ का कितना तेल खाएगा ये वन आवर का, एक घंटे का?
सर वो आपको सर आपके ऊपर डिपेंड करेगा सर, आप जैसे चलाएंगे ट्रैक्टर को उस हिसाब से सर आपके ट्रैक्टर में डीजल की खपत ज़्यादा होगी।
ठीक है सर। ओके सर। तो और सर हम इसके मगर कितने हल डाल सकते हैं, कितने कल्टीवेटर?
कितने टन का कल्टीवेटर आप यूज करते हैं?
हाँ, ग्यारह करें या तेरह?
आपका ट्रैक्टर साठ पचपन पावर मैक्स है सर।
हाँ जी सर।
जी आप लाइन पे बने रहिए सर, आपकी जानकारी को चेक कर दिया जा रहा है।
हाँ जी सर।
आपका जो ट्रैक्टर है सर वो साठ एच पी का ट्रैक्टर है।
ठीक है सर।
जी कल्टीवेटर आप यूज करते हैं सर, तेरह टन का यूज कीजिए आप।
तेरह।
जी तेरह टन का आप यूज कर सकते हैं कल्टीवेटर।
ठीक है सर, ओके सर, शुक्रिया, thank you, धन्यवाद।
इसके अलावा और कोई जानकारी चाहेंगे आप?
नहीं सर, बहुत बहुत शुक्रिया सर। हम वीडियो बना रहे थे, इसकी बना सकते हैं?
जी।
ओके सर, धन्यवाद।
एस्कॉर्ट से अपना कीमती समय देने के लिए बहुत बहुत धन्यवाद सर, आपका समय शुभ हो।
ਓਕੇ ਸਰ, ਸ਼ੁਕਰੀਆ। ਲਓ ਜੀ ਕਿਸਾਨ ਵੀਰੋ, ਫਾਰਮ ਟਰੈਕ ਨੇ ਜੋ ਕਿਹਾ ਸੀ ਉਹ ਸੱਚ ਹੀ ਕਿਹਾ ਸੀ।
ਬਿਲਕੁਲ ਜੀ।
ਇਹ ਫੰਕਸ਼ਨ ਅੱਜ ਤੱਕ ਆਪਾਂ ਚੈੱਕ ਨਹੀਂ ਸੀ ਕਰਿਆ ਤੇ ਅੱਜ ਚੈੱਕ ਵੀ ਹੋ ਗਿਆ। ਇਹ ਤਾਂ ਯਾਰ ਬੜੀ ਕਾਇਮ ਗੱਲ ਹੈ ਯਾਰ, ਇਹ ਤਾਂ ਕਿਸੇ ਦਾ ਬੰਦਾ ਨਾਲ ਹੀ ਬੈਠਾ ਹੈ ਨਾ
ਹੂੰ, ਬਿਲਕੁਲ। ਜੇ ਕੋਈ ਦਿੱਕਤ ਆਉਂਦੀ ਹੈ, ਉਹ ਕਹਿੰਦੇ ਚੌਵੀ ਘੰਟੇ ਅਵੇਲੇਬਲ ਆ, ਜਦੋਂ ਮਰਜ਼ੀ ਤੁਸੀਂ ਕਾਲ ਕਰ ਸਕਦੇ ਆ।
ਰਾਤ ਨੂੰ ਦਿਨੇ ਹਨਾ, ਤੇ ਜੇ ਇਧਰੋਂ ਕਾਲ ਨਹੀਂ ਵੀ ਲੱਗਦੀ ਤਾਂ ਤੇਰੇ ਫੋਨ ਤੇ।
ਬਿਲਕੁਲ ਜੀ, ਜਦੋਂ ਮਰਜ਼ੀ। ਤੇ ਹਾਂ ਵੀ ਉਹ ਫੋਨ ਰਜਿਸਟਰਡ ਨੰਬਰ ਜਿਹੜਾ ਆਪਾਂ ਉੱਥੇ ਬਿੱਲ ਤੇ ਲਿਖਾਇਆ, ਉਸ ਨੰਬਰ ਤੇ ਫੋਨ ਆ ਜਾਊਗਾ ਜਦੋਂ ਆਪਾਂ ਵੀ ਜਿਹੜਾ ਨੱਪਦੇ ਆ ਜਦੋਂ ਇਹਨੂੰ ਬਟਨ ਨੂੰ।
ਹਾਂ, ਮੈਂ ਕਹਿੰਦਾ ਤਾਂ ਭੰਗੜੇ ਪਾਉਣ ਵਾਲੀ ਗੱਲ ਹੋ ਗਈ ਯਾਰ, ਬੰਦਾ ਟਰੈਕਟਰ ਦੇ ਨਾਲ ਇੱਕ ਬੰਦਾ ਹੀ ਆਪਣੇ ਨਾਲ ਬੈਠਾ ਰਹਿਣਾ,
ਬਿਲਕੁਲ, ਕੰਪਨੀ ਨੇ ਬੰਦਾ ਦਿੱਤਾ ਹੋਇਆ ਇੱਕ ਨਾਲ ਕਹਿ ਸਕਦੇ ਆ।
ਵੀ ਤੁਸੀਂ ਚੌਵੀ ਘੰਟੇ ਨਾਲ ਰਾਤ ਦਿਨ।
ਹਾਂ ਬਿਲਕੁਲ ਜੀ, ਬਿਲਕੁਲ।
ਵੈਰੀ ਗੁੱਡ ਯਾਰ, ਇਹ ਤਾਂ ਪੰਜ ਸਾਲ ਦਾ ਰੀਚਾਰਜ ਹੈ ਨਾ ਇਹਦਾ, ਉਸ ਤੋਂ ਬਾਅਦ ਦੁਬਾਰਾ ਹੋ ਜਾਂਦਾ।
ਬਿਲਕੁਲ ਜੀ, ਪੰਜ ਸਾਲ ਦਾ ਹੋ ਜਾਂਦਾ ਜੀ।
ਫਾਰਮ ਟਰੈਕ ਵਾਲਿਓ ਜਿਉਂਦੇ ਰਹੋ, ਆ ਤਾਂ ਸਿਰਾ ਹੀ ਲਾਤਾ ਯਾਰ, ਸਿਰਾ ਹੀ।
ਇਹ ਵੀ ਇੱਕ ਨਵੀਂ ਚੀਜ਼ ਪਾਤੀ ਫਾਰਮ ਟਰੈਕ ਨੇ ਵੀ ਸਵਿਚ ਤੋਂ ਹੀ ਔਨ ਹੁੰਦਾ, ਸਵਿਚ ਤੋਂ ਹੀ ਬੰਦ ਹੁੰਦਾ ਆ।
ਹਾਂ
ਚੋਕ ਸਿਸਟਮ ਵਾਲਾ ਕੱਢਤਾ ਉਹਨਾਂ ਨੇ ਫੰਕਸ਼ਨ।
ਅੱਛਾ, ਉਹ ਤਾਂ ਸੀ ਆਰ ਡੀ ਕਰਕੇ ਹੋ ਗਿਆ ਨਾ।
ਹਾਂਜੀ
ਹਾਂ, ਵੀ ਉਹ ਸਿੱਧਾ ਸਿਸਟਮ ਕਰਤਾ ਨਾ ਸੀ ਆਰ ਡੀ ਦਾ।
ਬਿਲਕੁਲ, ਹਾਂਜੀ।
Very good. ਆ ਜੀ ਆਪਾਂ ਲੁੱਕ ਤੇ, ਬਾਕੀ ਇਹਦਾ ਸਾਰਾ ਕੁਝ ਇਹਦੇ ਬਾਰੇ ਜਾਣਕਾਰੀ ਤਾਂ ਆਪਣੇ ਵੀਰਾਂ ਨੂੰ ਪਤਾ ਹੀ ਆ। ਏਅਰ ਕੈਲੰਡਰ ਇਹਦਾ ਨਾ ਦੂਜੇ ਟਰੈਕਟਰਾਂ ਨਾਲੋਂ ਅਲੱਗ ਆ, ਉਹਦੀ ਜਾਣਕਾਰੀ ਆਪਣੇ ਪੇਜ ਤੇ ਪਈ ਆ। ਫਿਰ ਇਹਦੀਆਂ ਲਾਈਟਾਂ, ਆਹ ਬੰਪਰ ਵੀਰੇ ਕਿੰਨੇ ਦਾ ਲਵਾਇਆ?
ਬੰਪਰ ਲਵਾਇਆ ਤਲਵੰਡੀ ਭਾਈ ਤੋਂ ਤੋਲ ਕੇ, ਇਹ ਲੱਗਾ ਜੀ ਵੀਰ ਆਪਾਂ ਨੂੰ ਪਚਾਨਵੇਂ ਸੌ ਰੁਪਈਏ ਦਾ।
ਪਚਾਨਵੇਂ ਸੌ ਦਾ।
ਹਾਂਜੀ।
ਵੀ ਇਹਦਾ ਕੋਈ ਵੇਟ ਵੂਟ ਪਤਾ?
ਵੇਟ ਇਹਦਾ ਹੈਗਾ ਆ ਤਰਾਸੀ ਕਿੱਲੋ।
ਤਰਾਸੀ ਕਿਲੋ। ਸ਼ੋਅ ਰੱਖਦੀ ਆਪਾਂ ਮਾੜੇ ਜਸ਼ਨ ਵੀਰੇ ਰੱਖਦੇ।
ਹਾਂਜੀ।
ਕਿਆ ਹੀ ਬਾਤਾਂ ਨੇ ਯਾਰ ਟਰੈਕਟਰ ਤਾਂ ਨਾ, ਆਹ ਵਾਲੇ ਫੰਕਸ਼ਨ ਨੇ ਦਿਲ ਜਿੱਤ ਲਿਆ ਯਾਰ।
ਆਹ ਸ਼ੋਅ ਵਾਲਾ ਫੰਕਸ਼ਨ ਵੀ ਹੈ, ਸਿਰਾ ਲਾਤਾ, ਕਹਿ ਸਕਦੇ ਹਾਂ ਵੀ ਸਿਰਾ ਲਾਤਾ ਵਾ।
ਹਾਂ, ਜਿਹੜੀ ਸਿੰਗਲ ਬੋਨਟ ਕਰਤੀ ਹੈ ਨਾ, ਵੀ ਉਹ ਅੱਗੇ ਨਾ ਆਪਣੇ ਇੱਥੇ ਝਰੀਟਾਂ ਪੈ ਜਾਂਦੀਆਂ ਸੀ, ਉਹ ਵੀ ਦੁੱਖ ਚੱਕ।
ਬਿਲਕੁਲ ਜੀ। ਹਾਂਜੀ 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 ਹਾਂਜੀ, ਵੀ ਇੰਨੀ ਕੁ ਖੁੱਲਦੀ ਸੀਗੀ ਇੱਕ ਬੰਨੇ ਨੂੰ, ਆਹ ਵੀ ਫੰਕਸ਼ਨ ਸਿਰਾ ਕਰਤਾ ਆ।
ਹਾਂ, ਉਹ ਵੀ ਦੁੱਖ ਵੀ ਲੁੱਕ ਇਹਨਾਂ ਉਹੀ ਰਹਿਣ ਤੀ, ਸੋਹਣੇ ਦਾ ਸੋਹਣਾ ਰਹਿਣ ਤਾ।
ਹਾਂਜੀ, ਸੋਹਣੇ ਦਾ ਸੋਹਣਾ ਰਹਿਣ ਤਾ।
ਤੇ ਉਹ
ਹੁਣ ਕਈ ਵੀਰਾਂ ਦੀ ਡਿਮਾਂਡ ਹੁੰਦੀ ਆ ਹੋਲੈਂਡ ਵਾਲਿਆਂ ਦੀ ਵੀ ਇਹਦਾ ਆਪਾਂ ਏਅਰ ਕੈਲੰਡਰ ਵਿੱਚ ਕਰੀਏ, ਉਸ ਲੁੱਕ ਤੋਂ ਵੀ ਏਅਰ ਕੈਲੰਡਰ ਵਿੱਚ ਆ ਗਿਆ, ਉਹ ਵੀ ਕੰਮ ਕਰਤਾ।
ਹੂੰ ਹਾਂ ਹਾਂ, ਉਹ ਵੀ ਕੰਮ ਚੱਕ ਤੇ ਫੱਟੇ।
ਹਾਂਜੀ
ਆ ਜੀ ਆਪਾਂ ਪਿੱਛੋਂ ਵੀ ਦਿਖਾ ਦਈਏ। ਇੱਕ ਤਾਂ ਨਾ ਸਾਡੇ ਹਵਾ ਬਹੁਤ ਚੱਲਦੀ, ਸਾਨੂੰ ਮਾਈਕਾਂ ਅੱਗੇ ਹੱਥ ਰੱਖਣੇ ਪੈਂਦੇ ਆ ਕਰਕੇ ਖੇਤ ਦੇ ਵਿੱਚ ਖੜੇ ਆਪਾਂ।
ਹਾਂਜੀ।
ਪਿੱਛੋਂ ਵਾਲੀ ਤਕਨੀਕ ਤਾਂ ਨਾ ਫਾਰਮ ਟਰੈਕ ਦੀ ਸ਼ੁਰੂ ਤੋਂ ਹਨਾ, ਜਿਉਂ ਆਪਾਂ ਦੇਖਣ ਲੱਗੇ ਆਹੀ ਚੱਲੀ ਜਾਂਦੀ। ਪਿੱਛੇ ਹੋਰ ਤੂੰ ਮੈਨੂੰ ਕੀ ਦੱਸਦਾ ਸੀ ਇਹਦਾ?
ਹੋਰ ਦੱਸਦਾ ਪਿਆ ਸੀ ਮੈਂ ਇੱਕ ਵੀ ਇਹਦੀਆਂ ਦੋਨੇ ਲਿੰਕਾਂ ਐਡਜਸਟੇਬਲ ਆ।
ਅੱਛਾ, ਦੋਨੋਂ ਸਾਈਡ।
ਹਾਂਜੀ, ਕਿਉਂਕਿ ਕਈ ਟਰੈਕਟਰਾਂ ਦੀਆਂ ਸਿੰਗਲ ਹੀ ਆਉਂਦੀਆਂ ਵਾ, ਵੀ ਆਪਾਂ ਇੱਕ ਨੂੰ ਵੱਡੀ ਛੋਟੀ ਕਰ ਸਕਦੇ ਆ, ਇਹਦੀਆਂ ਆਪਾਂ ਦੋਨੋਂ ਕਰ ਸਕਦੇ ਆ।
ਹਾਂ ਹੂੰ ਹੂੰ ਵੀ ਉਧਰੋਂ ਵੀ ਹੋ ਜਾਂਦੀ ਆ।
ਜੇ ਮੰਨ ਲਓ ਕਿਤੇ ਆਪਾਂ ਨੂੰ ਲੱਗਦਾ ਪਿਆ ਬਰਾਬਰ ਨਹੀਂ, ਆਪਾਂ ਇੱਕ ਨਹੀਂ ਵੀ ਉਹ ਦੂਜੇ ਪਾਸੇ ਵਾਲੀ ਨੂੰ ਘੱਟ ਵੱਧ ਕਰ ਲਈਏ ਜਦੋਂ ਮਰਜ਼ੀ।
ਹਾਂ, ਉਹ ਤਾਂ ਸਿਰਾ। ਇੱਕ ਇਹਦਾ ਸਿਸਟਮ ਨਾ, ਪਤਾ ਨਹੀਂ ਤੈਨੂੰ ਨੌਲੇਜ ਨਹੀਂ, ਇਹਦਾ ਸਿਸਟਮ ਈ ਪੀ ਆਈ ਸਿਸਟਮ ਆ, ਪਤਾ ਤੈਨੂੰ?
ਹਾਂਜੀ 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 ਹਾਂਜੀ, ਦੂਜਾ ਹਿੱਸਾ ਇਹਦਾ।
ਹਾਂ, ਵੀ ਉਹ ਕਹਿੰਦੇ ਹੁੰਦੇ ਆ ਵੀ ਧੱਕਾ ਚੱਲ ਜੂ ਗਰਾਰੀਆਂ 'ਚ ਗਰਾਰੀਆਂ ਸਿਸਟਮ।
ਹਾਂ, ਧੱਕਾ ਚੱਲ ਜੂਗਾ ਬਿਲਕੁਲ। ਹਾਂ
ਇਹ ਇਹਦੇ ਪੈਸੇ ਕੋਈ ਐਕਸਟਰਾ ਲੈ ਕੇ ਨਾਲ ਹੀ ਮਿਲਿਆ?
ਨਾ ਬਾਈ, ਇਹ ਐਕਸਟਰਾ ਹੋਰ ਦਿੱਤੇ ਉਹਨਾਂ ਨੇ ਨਾਲ ਦੋ, ਦੋਨੋਂ ਹੀ
ਅੱਛਾ ਅੱਛਾ, ਦੋ ਨਾਲ ਦਿੱਤੇ ਆ।
ਐਕਸਟਰਾ ਦਿੱਤੇ ਆ।
ਹੋਰ ਆਪਾਂ ਟਰੈਕਟਰ ਨਾਲ ਕੀ ਕੁਝ ਮਿਲਿਆ?
ਹੋਰ ਬਾਕੀ ਆਪਣੇ ਸਾਹਮਣੇ ਅਸੈਸਰੀ ਹੁੱਡ ਆਪਾਂ ਆਪ ਲਵਾਈ ਆ।
ਆਹ ਡੰਡਾ। ਅੱਛਾ, ਇਹ ਇਹ ਕਿੰਨੇ ਦੀ ਲੱਗੀ?
ਇਹ ਹੁੱਡ ਫਿਟਿੰਗ ਸਣੇ ਸਾਰਾ ਕੁਛ, ਡੰਡਾ, ਛਤਰੀ ਸਾਢੇ ਚੌਦਾਂ ਹਜ਼ਾਰ ਰੁਪਈਏ ਦੀ ਬਾਈ ਲੱਗੀ ਆ, ਕਿਉਂਕਿ ਇਹ ਦੂਜੀ ਛਤਰੀ ਜਿਹੜੀ ਸਪੈਸ਼ਲ ਐਡੀਸ਼ਨ ਨੂੰ ਆਉਂਦੀ ਆ, ਉਹ ਉਹ ਵਾਲੀ ਆ ਜੀ।
ਹੂੰ ਹੂੰ ਸਾਢੇ ਚੌਦਾਂ। ਹਾਂ, ਉਹ ਵਾਲੀ ਆ ਜਾ, ਆਪਾਂ ਅੱਗੋਂ ਦਿਖਾ ਵੀ ਦਿੰਦੇ ਆ।
ਹਾਂਜੀ
ਆ ਨੇ ਇੱਧਰ ਦੀ। ਤੇ ਆ ਪੰਜ ਸਾਲ ਦੀ ਜਿਹੜੀ ਵਾਰੰਟੀ ਕਹਿੰਦੇ ਆ, ਉਹਨਾਂ ਦੱਸਿਆ?
ਹਾਂਜੀ
ਚਲੋ ਇੱਕ ਤੈਨੂੰ ਫੰਕਸ਼ਨ ਮੈਂ ਵੀ ਦੱਸੀ ਇਹਨਾਂ ਨਾਲ ਦੀ ਨਾਲ ਜਿੰਨੇ ਕਿ ਮੈਨੂੰ ਪਤਾ ਵਾ। ਇਹਦੇ ਨਾਲ ਆ ਬੜਾ ਸਿਸਟਮ ਵਧੀਆ ਫਾਰਮ ਟਰੈਕ ਦੇ, ਜਿਵੇਂ ਦੂਜੇ ਟਰੈਕਟਰਾਂ ਦੇ, ਆਮ ਟਰੈਕਟਰਾਂ ਦੇ ਨਹੀਂ ਆਉਂਦਾ, ਇਹ ਇਹਨਾਂ ਨੇ ਕੜਾ ਹੀ ਦੇਤਾ।
ਹਾਂਜੀ, ਠੀਕ ਆ ਜੀ।
ਜਿਵੇਂ ਰੇਤੇ ਰੂਤੇ ਤੇ ਚੱਲਦੇ ਆ ਨਾ, ਇਹਦੇ ਮਜ਼ਬੂਤੀ ਵਾਲਾ ਫੰਕਸ਼ਨ ਹੀ ਲਾ ਲਾ ਤੂੰ ਇੱਕ ਹਿਸਾਬ ਦਾ।
ਹਾਂਜੀ ਬਿਲਕੁਲ।
ਟਰੈਕਟਰ ਦੇ ਵਿੱਚ ਕੋਈ ਸ਼ੰਕਾ ਨਹੀਂ, ਟਰੈਕਟਰ ਤਾਂ ਨਾ ਸੋਲਾਂ ਦੇ ਟਾਇਰਾਂ 'ਚ ਨਾ, ਫਿਰ ਇਹਨਾਂ ਨੇ ਆ ਵੀ ਦੁੱਖ ਚੱਕਤਾ।
ਹਾਂਜੀ ਹਾਂ ਬਿਲਕੁਲ।
ਇਹਦੇ ਗੇਅਰ ਦੀਆਂ ਸਪੀਡਾਂ ਕਿਹੜੀਆਂ ਕਿਹੜੀਆਂ ਇਹਦੇ 'ਚ ਹੋਰ ਵੀ ਆਉਂਦੀਆਂ ਕਿ ਆਹੀ ਜਿਹੜਾ ਆਪਾਂ ਲਿਆ?
ਨਾ ਨਾ, ਇਹੀ ਬਸ।
ਇਹ ਚਾਰਾਂ 'ਚ ਨਾ, ਇਹਦੇ ਕਿਹੜੀਆਂ ਕਿਹੜੀਆਂ ਆ ਗਈਆਂ?
ਹਾਂਜੀ,
ਇੱਧਰ ਆ ਗਏ ਚਾਰ।
ਟੀ ਟਵੰਟੀ ਆ ਗਈਆਂ, ਵੀਹ ਸਪੀਡਾਂ ਕਹਿ ਸਕਦੇ ਆ ਗਈਆਂ ਜੀ।
ਹਾਂ, ਲੋ ਆ ਆ ਗਿਆ ਆ ਘੋੜਾ ਤੇ ਗੰਡਾ, ਘੋੜਾ ਤੇ ਗੰਡਾ ਕਹਿੰਦੇ ਨਾ ਕੀ, ਝੋਟਾ, ਸੌਰੀ ਝੋਟਾ ਗੇਅਰ।
ਲੋ ਆਈ ਆ ਗਿਆ। ਹਾਂ, ਝੋਟਾ, ਝੋਟਾ ਗੇਅਰ, ਝੋਟਾ ਗੇਅਰ ਜਿਹਨੂੰ ਕਹਿੰਦੇ ਆ।
ਹਾਂ, ਟਰੈਕਟਰ ਤਾਂ ਨਾ ਕੋਈ ਸ਼ੰਕਾ ਹੀ ਨਹੀਂ ਹੈ ਨਾ। ਸਲੈਂਸਰ ਸਲੂੰਸਰ ਵੀ ਪਹਿਲਾਂ ਨਾਲ ਚੇਂਜ ਕਰਤਾ ਹਨਾ।
ਆ ਨਾ ਪਹਿਲਾਂ ਜਿਹੜੀ ਭੱਠੀ ਸੀ ਨਾ ਉਹਨਾਂ ਦੀ, ਉਹ ਥੋੜੀ ਔਡ ਜੀ ਲੱਗਦੀ ਸੀਗੀ।
ਹਾਂ ਹਾਂ
ਆਹ ਬਰੀਕ ਜਿੱਦਾਂ ਅੱਜ ਕੱਲ੍ਹ ਕਹਿ ਲਾ ਵੀ ਕਰੇਜ਼ ਆ, ਉਹਦੇ ਹਿਸਾਬ ਨਾਲ ਪਹਿਲਾਂ ਹੀ ਸਿਰਾ ਕੰਮ ਚੱਕਤਾ ਆ।
ਹਾਂ ਬਸ ਹਾਂ, ਇਹਦੀ ਆਵਾਜ਼ ਤਾਂ ਜਮਾਂ ਹੀ ਸਾਇਲੈਂਟ ਆ ਨਾ,
ਜਮਾ ਸਾਇਲੈਂਟ ਕੇ ਵੀ ਕਹਿ ਲਾ ਵੀ ਪਤਾ ਨਹੀਂ ਲੱਗਦਾ ਸਟਾਰਟ ਦਾ ਕਈ ਵਾਰੀ ਤਾਂ।
ਵੀ ਜਮਾਂ ਹੀ ਸਾਇਲੈਂਟ ਆ ਨਾ।
ਹਾਂ, ਵੀ ਜਦੋਂ ਨਿਊਟਰਲ ਖੜਾ ਆ ਕੋਈ ਆਵਾਜ਼ ਨਹੀਂ ਆਉਂਦੀ ਗੀ।
ਆਪਾਂ ਵੀਰਾਂ ਨੂੰ ਉਹ ਵੀ ਐਂਡ ਤੇ ਸੁਣਾਉਣੇ ਆ।
ਹਾਂ, ਤੇ ਲੰਬਾਈ ਵੇਖ ਟਰੈਕਟਰ ਦੀ, ਲੰਬਾ ਕਿੰਨਾ ਸੋਹਣਾ ਕਿੰਨਾ ਲੱਗਦਾ ਹੈ।
ਆਹੋ ਯਾਰ, ਟਰੈਕਟਰ ਉੱਤੋਂ ਬੈਠਾ ਤਾਂ ਬਹੁਤ ਲੰਬਾ ਲੱਗਦਾ, ਇਹਦੇ ਨਾਲ ਵਿੱਚ ਅੱਗੋਂ ਚੱਕਣ ਚੁੱਕਣ ਦਾ ਯੱਬ ਵੀ ਖਤਮ ਹੋ ਗਿਆ ਹੁਣ।
ਬਹੁਤ ਲੰਬਾ ਆ ਟਰੈਕਟਰ। ਖਤਮ ਖਤਮ। ਫਾਰਮ ਟਰੱਕ ਤਾਂ ਵੈਸੇ ਹੀ ਅੱਗੋਂ ਭਾਰੇ ਹੁੰਦੇ ਇਹਨਾਂ ਨੂੰ ਤਾਂ ਕੋਈ ਵਿਰਲਾ ਹੀ ਆ ਜਿਹੜਾ ਵੇਟ ਪਾਉਂਦਾ ਆ।
ਹਾਂ
ਫੋਰ ਵੀਲ ਨੂੰ ਪਾ ਲੈਨੇ ਆਪਾਂ, ਇਹਨੂੰ ਤਾਂ ਪਾਉਣ ਦੀ ਲੋੜ ਨਹੀਂ ਵੇਟ, ਵੈਸੇ ਹੀ ਹਿੱਸੇ ਭਾਰੇ ਆਉਂਦੇ ਫਾਰਮ ਟਰੱਕ ਦੇ।
ਹਾਂ, ਇਹਨੂੰ ਪਾਉਣ ਦੀ ਜ਼ਰੂਰਤ ਨਹੀਂ। ਹੂੰ ਯਾਰ, ਫਾਰਮ ਟਰੈਕ ਇੱਕ ਐਸਾ ਟਰੈਕਟਰ ਆ, ਮੈਂ ਕਹਿੰਦਾ ਜਦੋਂ ਦੇ ਆਪਾਂ ਦੇਖਣ ਲੱਗੇ ਆ ਇਹਦੀ ਮਾਰਕੀਟ ਤਾਂ ਨਹੀਂ ਡਾਊਨ ਹੋਈ, ਨਹੀਂ ਹੋਈ ਹੈ ਨਾ।
ਹਾਂਜੀ। ਨਹੀਂ ਹੋਈ ਜੀ, ਨਹੀਂ ਹੋਈ, ਬਿਲਕੁਲ ਨਹੀਂ।
ਜੇ ਕਿਤੇ ਮਾੜਾ ਮੋਟੇ ਥੱਲੇ ਗਿਆ ਵੀ ਆ, ਮੈਂ ਹਰੇਕ ਵੀਡੀਓ 'ਚ ਜ਼ਿਕਰ ਕਰਦਾ ਨਾ, ਹੁਸ਼ਿਆਰਪੁਰ ਵਾਲੇ ਵੀਰ ਉਹਨਾਂ ਐਸੀ ਅੱਗ ਪਾਈ ਨਾ ਪਤੰਦਰਾਂ ਨੇ, ਨੇਰੀ ਲਿਆਂਦੀ ਪਈ, ਉਹ ਤਾਂ ਟੈਟੂ ਬਣਾਈ ਫਿਰਦੇ ਫਾਰਮ ਟਰੈਕ ਦੇ, ਐਡੇ ਫੈਨ ਆ।
ਹਾਂਜੀ। ਹਾਂ, ਬਸ ਫਾਰਮ ਟਰੱਕ ਦੇ ਇੱਕ ਉਹ ਜਿਹੜਾ ਇੱਕ ਪੇਜ ਵੀ ਬਣਿਆ ਇੰਸਟਾਗ੍ਰਾਮ ਤੇ, ਉਹ ਵੀਰ ਜਿਹੜਾ ਧਰਤੀ ਤੱਕ ਵਾਲਾ, ਉਹਦਾ ਟਰੈਕਟਰ ਵੀ ਸੱਠ ਪਚਵੰਜਾ ਵੇਖਣ ਵਾਲਾ ਵੀ ਉਹ ਬਾਈ ਨੇ ਰੀਝਾਂ ਲਾਈਆਂ ਟਰੈਕਟਰ ਤੇ।
ਹਾਂ ਹਾਂ, ਮੈਂ ਕਹਿੰਦਾ ਵੀ ਜੇ ਜੇ ਸਾਡੀ ਵੀਡੀਓ ਤੇ ਤੱਕ ਗਈ ਨਾ ਬਾਈ, ਸਾਨੂੰ ਕਮੈਂਟ ਕਰਕੇ ਦੱਸੀ ਜ਼ਰੂਰ।
ਹਾਂ, ਦੱਸੀ ਵੀ ਵਰਲਡ ਲੈਵਲ ਤੇ ਬੰਦੇ ਵੇਖਦੇ ਆ ਉਹਨੂੰ।
ਤੇ ਉਹ ਵਾਕਿਆ ਤਾਂ ਹਾਂ ਧਰਤੀ ਧਾਕੀ ਉਹ ਤਾਂ ਬਣਾਈ ਫਿਰ।
ਵਾਕਈ ਧਰਤੀ ਤੱਕ ਹੀ ਬਣਾਇਆ ਵਾ।
ਹਾਂ
ਬਾਕੀ ਇਹਦਾ ਡਿਜੀਟਲ ਮੀਟਰ ਆ ਗਿਆ।
ਹਾਂ,
ਆਹ ਚੀਜ਼ ਆ ਜਿਹੜਾ ਬਟਨ ਕਹਿ ਰਿਹਾ ਮੈਂ ਤੁਹਾਨੂੰ, ਇਹਦੇ ਇਹ ਬਟਨ ਤੋਂ ਵੀ ਇਹ ਕਹਿ ਲਓ ਵੀ ਇੱਕ ਟਰੈਕਟਰ ਨਹੀਂ, ਇਹ ਤਿੰਨ ਟਰੈਕਟਰ ਨੇ।
ਅੱਛਾ ਨਾ, ਅੱਛਾ ਆਹ ਵਾਲੇ ਤੋਂ ਠੀਕ।
ਹਾਂਜੀ
ਇਹ ਤਾਂ ਯਾਰ ਨੇ ਇਹ ਯਾਰ ਜੋ ਸਟਾਰਟ ਆਪਾਂ ਕਰਦੇ ਇੱਥੋਂ ਖੜੇ ਦਾ ਮੋਡ ਮੋਡ ਚੇਂਜ ਕਰਕੇ ਵੇਖੀਏ, ਆਵਾਜ਼ ਚੇਂਜ ਕਰਦਾ।
ਹਾਂਜੀ ਹਾਂਜੀ ਹਾਂਜੀ।
ਇੱਕ ਮਿੰਟ ਖੜੀ, ਆਪਾਂ ਦੇਖਦੇ ਹਾਂ। ਇਹ ਹੁਣ ਆਪਾਂ ਇਹਦਾ ਮੋਡ ਲਾ ਕੇ ਵਹਿਣੇ ਵਿਚਲਾ ਪਹਿਲਾਂ ਨਾਰਮਲ, ਐਦਾਂ ਖੜੇ ਤਾਂ ਕੁਛ ਨਹੀਂ ਪਤਾ ਲੱਗਦਾ ਹਨਾ।
ਨਾ, ਮੈਨੂੰ ਲੱਗਦਾ ਇਦਾਂ ਨਹੀਂ ਇਹਦਾ ਕੋਈ ਵੀ ਆਵਾਜ਼ ਆਉਂਦੀ ਜਾਂ ਕੁਛ।
ਹਾਂ, ਸਟਾਰਟ ਜੋ ਜ਼ੋਰ ਲੱਗੂਗਾ ਉਦੋਂ ਹੀ ਹਨਾ। ਹੁਣ ਇਹ ਜਾਂਦਾ ਵਾ ਤੇਈ ਚੌਵੀ ਸੌ ਚੱਕਰਾਂ ਤੇ, ਦੇਖੀਏ ਘੱਟ ਕਰਕੇ।
ਹਾਂਜੀ। ਨਹੀਂ, ਮੇਰੇ ਹਿਸਾਬ ਨਾਲ।
ਨਹੀਂ, ਸੌ ਆਰਪੀਐਮ ਘੱਟ ਕਰਦਾ, ਸੌ ਕੁ ਦਾ ਸ਼ੰਕਾ ਵਾ, ਕੁਝ ਪੱਕਾ ਨਹੀਂ ਆਪਾਂ ਕਹਿ ਸਕਦੇ। ਤੇ ਜਦੋਂ ਗਾਂਹ ਤਜਰਬਾ ਕਰੋਗੇ ਉਦੋਂ ਪਤਾ ਲੱਗ ਜੂ ਹਨਾ।
ਹਾਂਜੀ ਹਾਂਜੀ, ਬਿਲਕੁਲ, ਉਦੋਂ ਪਤਾ ਲੱਗੇਗਾ।
ਹੂੰ ਬਾਕੀ ਚੁਆਇਸ ਆਪੋ ਆਪਣੀ ਹੁੰਦੀ ਆ।
ਹਾਂਜੀ।
ਟਰੈਕਟਰ ਕੋਈ ਨਹੀਂ ਮਾੜਾ ਹੁੰਦਾ, ਮੈਂ ਹਰੇਕ ਵੀਡੀਓ 'ਚ ਹੀ ਕਹਿੰਦਾ, ਸਾਰੇ ਆਪੋ ਆਪਣੀ ਥਾਂ ਵਧੀਆ।
ਹਾਂ, ਬਿਲਕੁਲ ਬਿਲਕੁਲ ਜੀ, ਵੀ ਆਪ ਆਪਦੇ ਬੰਦੇ ਦੇ ਮਨ ਦੀ ਇੱਛਾ ਆ, ਉਸ ਹਿਸਾਬ ਨਾਲ ਜੋ ਵਧੀਆ ਲੱਗਦਾ।
ਹਾਂ, ਜਿਹਨੂੰ ਜੋ ਵਧੀਆ ਲੱਗਦਾ, ਤੇ ਕਿਸੇ ਨੂੰ ਐਵੇਂ ਮਾੜਾ ਨਾ ਕਿਹਾ ਕਰੋ, ਆਪਾਂ ਤਾਂ ਇਹ ਕਹਿੰਦੇ ਹਾਂ
ਨਹੀਂ, ਕੋਈ ਇਹਨੂੰ ਮਾੜਾ ਕਾਹਤੋਂ ਕਹਿਣਾ, ਹਰੇਕ ਦੀ ਆਪਦੀ ਆਪਦੀ ਥਾਂ ਤੇ ਵੀ ਕਹਿ ਲਓ ਵੀ ਹੈਗਾ ਸਾਰਾ ਕੁਝ ਪਾਵਰ।
ਉਹਦੀ ਹਾਂ ਉਹਦੀ ਪਾਵਰ ਅਲੱਗ ਆ, ਉਹਦੀ ਚਲਾਵਾ ਅਲੱਗ ਆ, ਉਹਦੀ ਕੁਆਲਿਟੀ ਅਲੱਗ ਆ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਕੋਈ ਕੋਈ ਕੰਪਨੀ ਚੀਜ਼ ਬਣਾਉਂਦੀ, ਕੋਈ ਸੋਚ ਸਮਝ ਕੇ ਬਣਾ।
ਸੋਚ ਸਮਝ ਕੇ ਬਣਾਉਂਦੀ ਆ।
ਇਹ ਤੇ ਗੱਲ ਤੇ ਆਪਣੀ ਚੁਆਇਸ ਤੇ ਆ ਕੇ ਮੁੱਕ ਜਾਂਦੀ ਸਾਰੀ।
ਤੇ ਮੇਰਾ ਵੀ ਤਾਂ ਹਾਂ, ਵੀਰੇ ਨੇ ਜਿਵੇਂ ਦੱਸਿਆ ਹੀ ਆ, ਵੀਰ ਕਹਿੰਦਾ ਵੀ ਮੈਨੂੰ ਇੰਨੇ ਪੈਸਿਆਂ 'ਚ ਜਿਹੜੇ ਫੰਕਸ਼ਨ ਹੋਰ ਕੋਈ ਟਰੈਕਟਰ 'ਚ ਨਹੀਂ ਦਿਸੇ।
ਨਹੀਂ ਦਿਸੇ ਜੀ।
ਮੁੱਕ ਦੀ ਗੱਲ।
ਹਾਂ, ਵੀ ਮੈਨੂੰ ਇੰਨੇ ਪੈਸਿਆਂ 'ਚ ਇੱਕ ਨਹੀਂ, ਇਹ ਤਿੰਨ ਟਰੈਕਟਰ ਦਿਸੇ ਆ।
ਹਾਂ, ਜਦੋਂ ਸੜਕ ਤੇ ਚਲਾਉਣਾ ਉਦੋਂ ਉੱਤੇ ਘੱਟ ਕਰ ਲਓ।
ਬਸ ਹਾਂਜੀ, ਜਿੱਥੇ ਜ਼ੋਰ ਲਾਉਣਾ ਉੱਥੇ ਵੱਧ ਕਰ ਲਓ, ਜਿੱਥੇ ਨੋਰਮਲ ਰੋਡ ਤੇ ਜਾਂਦੇ ਪਏ ਉੱਥੇ ਨੋਰਮਲ ਮੋਡ ਲਾ ਲਓ।
ਹਾਂ, ਲਓ ਜੀ ਦਰਸ਼ਕ ਵੀਰੋ, ਦੋ ਆ ਗਿਆ। ਅੱਜ ਆਪਾਂ ਨਾ ਤੁਹਾਡਾ ਰੇਟ ਵਾਲਾ ਲਾਂਭਾ ਵੀ ਚੱਕਤਾ, ਇਹ ਨਾ ਕਿ ਉਹ ਵੀ ਤੁਹਾਨੂੰ ਇਹ ਰੇਟ ਨਹੀਂ ਦੱਸਿਆ, ਰੇਟ ਵੀ ਦੱਸਤਾ ਵੀਰ ਨੇ। ਛਤਰੀ ਛੁਤਰੀ ਜੋ ਵੀ ਮ- ਨਾਲ ਇਹਦੇ ਛਤਰੀ ਮਿਲੀ ਕੱਪੜੇ ਵਾਲੀ ਕਿ ਨਹੀਂ?
ਨਹੀਂ ਨਹੀਂ ਜੀ, ਉਹ ਨਹੀਂ ਮਿਲੀ।
ਉਹ ਨਹੀਂ ਮਿਲੀ।
ਵੇ ਬੰਪਰ ਮਿਲਿਆ ਸੀਗਾ ਏਜੰਸੀ ਵਾਲਾ, ਤੇ ਉਹ ਲਾ ਕੇ ਘਰੇ ਰੱਖ ਲਿਆ।
ਅੱਛਾ ਅੱਛਾ, ਉਹ ਸਿੰਘ ਜਿਹੇ ਵਾਲਾ ਜਿਹੜਾ ਮਿਲਦਾ
ਹਾਂਜੀ ਹਾਂਜੀ, ਜਿਹੜਾ ਆਉਂਦਾ ਪੱਕਾ ਏਜੰਸੀ ਵੱਲੋਂ।
ਆਉਂਦਾ, ਹੂੰ, ਉਹ ਲਾ ਕੇ ਰੱਖਤਾ।
ਹਾਂਜੀ।
ਆਹ ਲੱਗਦਾ ਸੋਹਣਾ, ਅੱਜ ਕੱਲ੍ਹ ਇਹਦਾ ਰਿਵਾਜ।
ਹਾਂ ਬਿਲਕੁਲ।
ਲਓ ਜੀ ਦਰਸ਼ਕ ਵੀਰੋ, ਦੋ ਆ ਗਿਆ। ਬਾਕੀ ਪੀਟੀਓ ਦੀ ਸਪੀਡਾਂ ਦੀ ਜਾਣਕਾਰੀ ਆਪਾਂ ਤੁਹਾਨੂੰ ਉਹਨਾਂ ਤੋਂ ਹੀ ਦੱਸਤੀ ਆ, ਉਹਨਾਂ ਚੱਕਰ ਚੁੱਕਰ ਤੁਹਾਨੂੰ ਦੱਸ ਹੀ ਦਿੱਤੇ ਆ।
ਹਾਂਜੀ।
ਦੋ ਅੱਗੇ ਆਪਦੇ ਛੋਟੇ ਵੀਰ ਨੂੰ ਜੋ ਗਲਤੀ ਸ਼ਲਤੀ ਹੋ ਗਈ ਤਾਂ ਮਾਫੀ ਦਿਓ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।